ਹਰਿਆਣੇ ਦੀ ਸ਼ਰਾਬ ਸਸਤੀ ਸੀ ਤਾਂ ਉਦੋਂ ਹਰਿਆਣੇ ਦੀ ਸ਼ਰਾਬ ਲਿਆ ਕੇ ਪਿੰਡ ਦੇ ਵਿੱਚ ਕਾਫੀ ਵੇਚੀ ਜਾਂਦੀ ਸੀ, ਬਹੁਤ ਜ਼ਿਆਦਾ। ਉਸ ਤੋਂ ਹੌਲੀ ਹੌਲੀ ਗੋਲੀਆਂ ਚੱਲ ਪਈਆਂ, ਗੋਲੀਆਂ ਤੋਂ ਬਾਅਦ ਹੁਣ ਹੌਲੀ ਹੌਲੀ ਕੰਮ ਵੱਧਦਾ ਵੱਧਦਾ ਚਿੱਟੇ ਤੇ ਆ ਗਿਆ। ਕਾਤਲ ਹੈ, ਅੱਠਾਂ ਦੇ ਵਿੱਚੋਂ ਦੋ ਹਜੇ ਤੱਕ ਫਰਾਰ ਹੈ, 6 ਗ੍ਰਿਫਤਾਰ ਹੋ ਚੁੱਕੇ ਹੈ। ਜਿਹੜੇ 6 ਗ੍ਰਿਫਤਾਰ ਹੋ ਚੁੱਕੇ ਹੈ, ਉਹਨਾਂ ਦੇ ਘਰਾਂ ਦੀਆਂ ਲੇਡੀਜ਼ ਕਹਿ ਰਹੀਆਂ ਦੂਜੀਆਂ ਲੇਡੀਜ਼ ਕੋਲੇ, ਆਮ ਲੋਕਾਂ ਕੋਲੇ ਵੀ ਸਾਡਾ ਜਿਹੜਾ ਮੇਨ ਕਾਤਲ ਗੱਗੂ ਹੈ, ਵੀ ਗੱਗੂ ਕਹਿੰਦਾ ਹੈ ਵੀ ਇੱਕ ਕਤਲ ਦੇ ਵੀ ਕੈਦ ਕੱਟਣੀ ਹੈ ਤੇ ਇੱਕ ਦੋ ਹੋਰ ਕਰ ਦਾਂਗੇ ਤਾਂ ਕਿ ਫਿਰ ਕਹਿੰਦਾ ਹੈ ਤੇ ਕੈਦ ਤਾਂ ਕੱਟਣੀ ਹੈ ਹੁਣ, ਵੀ ਹੁਣ ਇਹਦਾ ਡਾਕਟਰ ਹਰਪਾਲ ਦਾ ਵੀ ਕੰਡਾ ਕੱਢਾਂਗੇ ਤੇ ਜਿਹੜੇ ਕੋਈ ਹੋਰ ਆਗੂ ਬਣਦੇ ਇੱਕ ਦੋ ਉਹਨਾਂ ਨੂੰ ਵੇਖਾਂਗੇ। ਤਾਂ ਉੱਥੇ ਆ ਕੇ ਉਹ ਮੇਰੇ ਗਲ ਪੈ ਗਿਆ, ਕਾਫੀ ਤੂੰ ਤੂੰ ਮੈਂ ਕੀਤੀ, ਉੱਚਾ ਨੀਵਾਂ ਬੋਲਿਆ, ਪਰ ਉਹ ਲੋਕਾਂ ਨੇ ਮੇਰੇ ਗਲ ਨਹੀਂ ਪੈਣ ਦਿੱਤਾ, ਉਹ ਵਿਚਾਲ ਦੀ ਹੋ ਗਿਆ, ਉਹਨੂੰ ਫੜ ਕੇ ਘਰ ਨੂੰ ਤੋਰਤਾ, ਮੈਨੂੰ ਮਤਲਬ ਮੇਰੇ ਘਰ ਵੀ ਨਹੀਂ ਕਰਤਾ। ਮਤਲਬ ਉਹਨੇ ਮੇਰੇ ਘਰ ਆ ਕੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਇਸ ਟਾਈਮ ਲੰਬੀ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਪਿੰਡ ਕਿੱਲਿਆਂਵਾਲੀ ਦੇ ਵਿੱਚ ਪਿਛਲੇ ਦਿਨਾਂ ਕਤਲ ਹੋਏ, ਨਸ਼ੇ ਦੀਆਂ ਧਮਕੀਆਂ, ਨਸ਼ੇ ਤਸਕਰਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ। ਮੇਰੇ ਨਾਲ ਉਗਰਾਹਾਂ ਜਥੇਬੰਦੀ ਦੇ ਆਗੂ ਹਰਪਾਲ, ਡਾਕਟਰ ਹਰਪਾਲ ਮੇਰੇ ਨਾਲ ਨੇ। ਮੈਂ ਗੱਲਬਾਤ ਕਰਾਂਗਾ ਕਿ ਪੂਰਾ ਮਾਮਲਾ ਅਕਸਰ ਕਿਸ ਤਰ੍ਹਾਂ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ, ਕੌਣ ਵੇਚਦਾ ਹੈ, ਕਿਵੇਂ ਗੱਲਬਾਤ ਹੈ, ਸਾਰੀ ਗੱਲ ਖੁੱਲ੍ਹ ਕੇ ਵਿਸਤਾਰ ਵਿੱਚ ਚਰਚਾ ਕਰਨ ਆ ਰਹੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਪੂਰਾ ਮਾਮਲਾ ਹੈ? ਕਹਿੰਦੇ ਡਾਕਟਰ ਹਰਪਾਲ ਨੂੰ ਧਮਕੀਆਂ ਮਿਲੀਆਂ ਨਸ਼ਾ ਤਸਕਰਾਂ ਵੱਲੋਂ, ਕੀ ਪੂਰਾ ਮਾਮਲਾ ਕੀ ਹੈ?
ਮੈਂ ਹਰਪਾਲ ਸਿੰਘ ਕਿੱਲਿਆਂਵਾਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲੰਬੀ ਦਾ ਮੀਤ ਪ੍ਰਧਾਨ ਹੈ, ਪਿੰਡ ਇਕਾਈ ਦਾ ਆਗੂ ਹੈ। ਸਾਡੇ ਪਿਛਲੇ ਲੰਮੇ ਸਮੇਂ ਤੋਂ ਹਰਿਆਣੇ ਦੀ ਹੱਦ ਤੇ ਹੋਣ ਕਰਕੇ ਨਸ਼ੇ ਦੀ ਤਸਕਰੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੁੰਦੀ ਹੈ। ਪਹਿਲਾਂ ਹਰਿਆਣੇ ਦੀ ਸ਼ਰਾਬ ਸਸਤੀ ਸੀ ਤਾਂ ਉਦੋਂ ਹਰਿਆਣੇ ਦੀ ਸ਼ਰਾਬ ਲਿਆ ਕੇ ਪਿੰਡ ਦੇ ਵਿੱਚ ਕਾਫੀ ਵੇਚੀ ਜਾਂਦੀ ਸੀ, ਬਹੁਤ ਜ਼ਿਆਦਾ। ਉਸ ਤੋਂ ਹੌਲੀ ਹੌਲੀ ਗੋਲੀਆਂ ਚੱਲ ਪਈਆਂ, ਗੋਲੀਆਂ ਤੋਂ ਬਾਅਦ ਹੁਣ ਹੌਲੀ ਹੌਲੀ ਕੰਮ ਵੱਧਦਾ ਵੱਧਦਾ ਚਿੱਟੇ ਤੇ ਆ ਗਿਆ। ਪਿੱਛੇ ਜੇ ਕਾਫੀ ਮਤਲਬ ਵੀ ਨਸ਼ਾ ਤਸਕਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ, 1.5 ਸਾਲ, 2 ਸਾਲ ਪਹਿਲਾਂ ਦੀ ਗੱਲ ਹੈ। ਤਾਂ ਉਦੋਂ ਮਤਲਬ ਵੀ ਕਾਫੀ ਬਹੁਤ ਤਗੜੀ ਲੜਾਈ ਹੋਈ ਸੀਗੀ, ਯਾਨੀ ਇੱਕ ਕਾਰ ਦੇ ਨਾਲ ਕਾਫੀ ਮੁੰਡਿਆਂ ਨੂੰ ਚਲਾ ਕੇ ਮਾਰਿਆ ਗਿਆ ਸੀ ਬੁਰੀ ਸਪੀਡ ਤੇ ਆਉਂਦੀ ਨਾਲ, ਪਰ ਉਹ ਉਹਨਾਂ ਦੀ ਕਿਸਮਤ ਚੰਗੀ, ਉਹ ਬਚ ਗਏ, ਉਹ ਬਾਹਲੀ ਵੱਡੀ ਸੱਟ ਕਿਸੇ ਦੇ ਨਹੀਂ ਵੱਜੀ। ਤੇ ਇਸ ਤਰ੍ਹਾਂ ਹੀ ਫਿਰ ਰਾਤ ਨੂੰ ਇੱਕ ਘਰ ਨੂੰ ਘੇਰ ਕੇ ਨਸ਼ਾ ਤਸਕਰ ਦੇ ਨੂੰ ਉਹਨਾਂ ਨੇ, ਦੂਜੇ ਨਸ਼ਾ ਤਸਕਰਾਂ ਨੇ ਉਹਦਾ ਘਰ ਭੰਨਿਆ, ਕਾਫੀ ਕੁੱਟਮਾਰ, ਕਾਫੀ ਕੁਝ ਹੋਇਆ। ਤਾਂ ਉਸ ਤੋਂ ਬਾਅਦ ਉਸ ਲੜਾਈ ਦੇ ਵਿੱਚ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ SHO ਲੰਬੀ, ਉਦੋਂ ਸਾਨੂੰ ਥਾਣਾ ਲੰਬੀ ਲੱਗਦਾ ਸੀ, SHO ਪਹੁੰਚੇ ਨਾਲ ਟੀਮ ਲੈ ਕੇ, ਤਾਂ ਉਹਨਾਂ ਨੇ ਟੀਮ ਦੇ ਉੱਪਰ ਵੀ ਸੁਣਿਆ ਵੀ ਗੋਲੀ ਚੱਲੀ ਹੈ। ਜਦੋਂ ਗੋਲੀ ਚੱਲੀ ਹੈ ਤਾਂ SHO ਨੇ ਉਸ ਟਾਈਮ ਉਹਨਾਂ ਨੂੰ ਕਾਬੂ ਕੀਤਾ, ਕੁੱਟਮਾਰ ਕਰਕੇ ਉੱਥੇ ਕਾਬੂ ਕਰਕੇ ਮਤਲਬ ਵੀ ਗ੍ਰਿਫਤਾਰ ਕਰ ਲਏ ਬੰਦੇ। ਪਰ ਬਾਅਦ ਦੇ ਵਿੱਚ ਕੀ ਹੋਇਆ, ਪਤਾ ਨਹੀਂ ਕੀ ਗੱਲ ਬਣੀ, ਪੁਲਿਸ ਨੇ ਮਤਲਬ ਵੀ ਉਸ ਜਿਹੜੇ ਪਿਸਤੌਲ ਜਿਹਨਾਂ ਨੇ ਗੋਲੀ ਚਲਾਈ ਸੀਗੀ, ਉਸ ਪਿਸਤੌਲ ਨੂੰ ਇੱਕ ਖਿਡੌਣਾ ਸਿੱਧ ਕਰਤਾ ਵੀ ਇਹ ਤਾਂ ਜਵਾਕਾਂ ਦੇ ਖੇਡਣ ਵਾਲੇ ਪਿਸਤੌਲ ਸੀਗੇ, ਸਹੀ ਪਿਸਤੌਲ ਨਹੀਂ ਸੀਗੇ।
ਤੁਸੀਂ ਦੱਸ ਰਹੇ ਹੋ ਫਿਲਮਾਂ ਦੇ ਐਕਟਰਾਂ ਵਾਂਗੂ, ਜਿਵੇਂ ਆਪਾਂ ਕਹਿੰਦੇ ਗੱਡੀ ਨਾਲ ਚਲਾ ਕੇ ਬੰਦੇ ਮਾਰੇ, ਫਿਰ ਕਹਿੰਦੇ ਆ ਕਿ ਅਸੀਂ ਪਿਸਤੌਲ ਨੂੰ ਜਵਾਕਾਂ ਦੇ ਖੇਡਣ ਵਾਲਾ ਪਿਸਤੌਲ ਦੱਸਤਾ। ਕੀ ਇਹ ਮਜ਼ਾਕ ਸੀ ਜਾਂ ਕੋਈ ਟ੍ਰੇਲਰ ਸੀ ਫਿਲਮ ਦਾ?
ਇਹ ਸਾਡੇ ਵੱਲੋਂ ਤਾਂ ਸੱਚੀ ਕਹਾਣੀ ਸੀ ਬਿਲਕੁਲ, ਜੋ ਬੀਤਿਆ ਲੋਕਾਂ ਨੇ ਦੇਖਿਆ, ਪਰ ਪੁਲਿਸ ਨੇ ਜੋ ਇਹਨੂੰ ਟ੍ਰੇਲਰ 'ਚ ਬਦਲਤਾ ਜਾਂ ਮਜ਼ਾਕ ਬਣਾਤਾ, ਉਹ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਉਹ ਪੁਲਿਸ ਜਾਣਦੀ ਹੈ।
ਡਾਕਟਰ ਹਰਪਾਲ ਨੂੰ ਨਸ਼ਾ ਤਸਕਰਾਂ ਦੀਆਂ ਧਮਕੀਆਂ ਆਖਿਰਕਾਰ ਕਿਉਂ? ਕੀ ਡਾਕਟਰ ਹਰਪਾਲ ਦਾ ਨਸ਼ੇ ਤਸਕਰਾਂ ਨਾਲ ਇਹੋ ਜਿਹਾ ਕੀ ਸੰਬੰਧ ਹੋ ਗਿਆ ਜਿਹੜਾ ਉਹਨੂੰ ਧਮਕੀਆਂ ਦੇ ਰਹੇ ਨੇ?
ਇਹ ਜੋ ਪਿਛਲੀ 6 ਤਰੀਕ ਨੂੰ ਵਿਕਰਮ ਸਿੰਘ ਪੁੱਤਰ ਉਰਫ ਵਿੱਕੀ ਦਾ ਜੋ ਕਤਲ ਹੋਇਆ ਹੈ ਪਿੰਡ ਕਿੱਲਿਆਂ ਵਾਲੀ ਦੇ ਵਿੱਚ, ਉਹ ਇੱਕ ਗਰੀਬ ਪਰਿਵਾਰ ਦਾ ਬੱਚਾ ਸੀ। ਤਾਂ ਨਸ਼ੇ ਤਸਕਰਾਂ ਤੋਂ ਲੋਕ ਬਹੁਤ ਦੁਖੀ ਸੀ। ਉਹ ਸਾਰੇ ਲੋਕ ਇਕੱਠੇ ਹੋਏ ਇਹਨਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਚਿੱਟਾ ਤਸਕਰਾਂ ਦੇ ਖਿਲਾਫ। ਤਾਂ ਉਹਦੇ ਵਿੱਚ ਕੀ ਹੋਇਆ, ਇੱਕ ਕਮੇਟੀ ਬਣਾਈ ਗਈ, ਜਿਸ ਤਰ੍ਹਾਂ ਮਤਲਬ ਵੀ ਅਗਵਾਈ ਕਰਨ ਵਾਲੇ ਬੰਦੇ, ਜਿਹਦੇ ਵਿੱਚ ਮੈਂ ਵੀ ਅਗਵਾਈ ਕਰਨ ਸੀਗਾ ਔਰ ਇੱਕ ਦੋ ਚਾਰ ਮੁੰਡੇ ਹੋਰ ਅਗਵਾਈ ਕਰਨ ਸੀਗੇ, ਤਾਂ ਉਹਨਾਂ ਦੇ ਅਸੀਂ ਨਿਸ਼ਾਨੇ ਤੇ ਆ ਗਏ ਵੀ ਇਹ ਬੰਦੇ ਅਗਵਾਈ ਕਰ ਰਹੇ ਆ। ਜਦੋਂ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਸੀ ਕਾਤਲਾਂ ਨੂੰ, ਤਾਂ ਅਸੀਂ ਮਤਲਬ ਵੀ ਸੜਕ ਤੇ ਰੱਖ ਕੇ ਲਾਸ਼ ਉਦੋਂ ਉੱਥੇ ਮਤਲਬ ਵੀ ਪ੍ਰਸ਼ਾਸਨ ਦੇ ਖਿਲਾਫ ਮੁਜ਼ਾਹਰਾ ਕੀਤਾ, ਧਰਨਾ ਦਿੱਤਾ। ਤਾਂ ਉਹਨਾਂ ਗੱਲਾਂ ਤੋਂ ਬਾਅਦ ਇਹ ਗੱਲਾਂ ਆਈਆਂ ਪਿੰਡ ਦੇ ਵਿੱਚੋਂ, ਮਤਲਬ ਜਿਹੜੇ 8 ਕਾਤਲ ਹੈ, 8 ਦੇ ਵਿੱਚੋਂ 2 ਹਜੇ ਤੱਕ ਫਰਾਰ ਹੈ, 6 ਗ੍ਰਿਫਤਾਰ ਹੋ ਚੁੱਕੇ ਹੈ। ਜਿਹੜੇ 6 ਗ੍ਰਿਫਤਾਰ ਹੋ ਚੁੱਕੇ ਹੈ, ਉਹਨਾਂ ਦੇ ਘਰਾਂ ਦੀਆਂ ਲੇਡੀਜ਼ ਕਹਿ ਰਹੀਆਂ ਦੂਜੀਆਂ ਲੇਡੀਜ਼ ਕੋਲੇ, ਆਮ ਲੋਕਾਂ ਕੋਲੇ ਵੀ ਸਾਡਾ ਜਿਹੜਾ ਮੇਨ ਕਾਤਲ ਗੱਗੂ ਹੈ, ਵੀ ਗੱਗੂ ਕਹਿੰਦਾ ਹੈ ਵੀ ਇੱਕ ਕਤਲ ਦੇ ਵੀ ਕੈਦ ਕੱਟਣੀ ਹੈ ਤੇ ਇੱਕ ਦੋ ਹੋਰ ਕਰ ਦਾਂਗੇ ਤਾਂ ਕਿ ਫਿਰ ਕਹਿੰਦਾ ਹੈ ਕੈਦ ਤਾਂ ਕੱਟਣੀ ਹੈ ਹੁਣ, ਵੀ ਹੁਣ ਇਹਦਾ ਡਾਕਟਰ ਹਰਪਾਲ ਦਾ ਵੀ ਕੰਡਾ ਕੱਢਾਂਗੇ ਤੇ ਜਿਹੜੇ ਕੋਈ ਹੋਰ ਆਗੂ ਬਣਦੇ ਇੱਕ ਦੋ ਉਹਨਾਂ ਨੂੰ ਵੀ ਵੇਖਾਂਗੇ। ਇਸ ਤਰ੍ਹਾਂ ਦੀਆਂ ਧਮਕੀਆਂ ਉਸ ਦੇ ਵਿੱਚੋਂ ਆ ਰਹੀਆਂ। ਤੇ ਕੱਲ ਪਰਸੋਂ ਦੀ ਗੱਲ ਹੈ 20 ਤਰੀਕ ਦੀ, ਇੱਕ ਉਹਨਾਂ ਦੇ ਘਰਾਂ ਦੇ ਵਿੱਚੋਂ ਗੌਰੀ ਪੁੱਤਰ ਮੱਡੂ ਸਿੰਘ ਮੇਰੇ ਮਤਲਬ ਦਰਵਾਜ਼ੇ ਦੇ ਕੋਲ ਆਇਆ ਹੈ। ਆਮ ਅਸੀਂ ਬਾਹਰ ਖੜੇ ਸੀਗੇ, ਸਾਡੇ ਪਿੰਡ ਮਤਲਬ ਦਰਵਾਜ਼ੇ ਦੇ ਕੋਲ ਇੱਕ ਪੰਚਾਇਤ ਹੈ, ਸੱਥ ਬਹਿੰਦੀ ਹੈ ਪਿੰਡ ਦੀ, ਤਾਂ ਉੱਥੇ ਆ ਕੇ ਉਹ ਮੇਰੇ ਗਲ ਪੈ ਗਿਆ। ਕਾਫੀ ਤੂੰ ਤੂੰ ਮੈਂ ਕੀਤੀ, ਉੱਚਾ ਨੀਵਾਂ ਬੋਲਿਆ, ਪਰ ਉਹ ਲੋਕਾਂ ਨੇ ਮੇਰੇ ਗਲ ਨਹੀਂ ਪੈਣ ਦਿੱਤਾ, ਉਹ ਵਿਚਦਾਲ ਦੀ ਹੋ ਗਿਆ, ਉਹਨੂੰ ਫੜ ਕੇ ਘਰ ਨੂੰ ਤੋਰਤਾ, ਮੈਨੂੰ ਮਤਲਬ ਮੇਰੇ ਘਰ ਵੀ ਨਹੀਂ ਕਰਤਾ। ਮਤਲਬ ਉਹਨੇ ਮੇਰੇ ਘਰ ਆ ਕੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ ਹੈ।
ਤਾਂ ਇੱਥੇ ਕੀ ਸਮਝਦੇ ਹੋ, ਪੁਲਿਸ ਦੀ ਜਿਹੜੀ ਭੂਮਿਕਾ ਹੋਣੀ ਚਾਹੀਦੀ ਸੀ, ਪੁਲਿਸ ਨੂੰ ਜਿਹੜਾ ਆਪਦਾ ਫਰਜ਼ ਨਿਭਾਉਣਾ ਚਾਹੀਦਾ ਸੀ, ਉਹ ਪੁਲਿਸ ਨਿਭਾ ਰਹੀ ਹੈ ਜਾਂ ਨਹੀਂ ਨਿਭਾ ਰਹੀ?
ਅਸੀਂ ਤਾਂ ਇਹੀ ਸਮਝਦੇ ਹਾਂ, ਅੱਜ ਧਰਨਾ ਵੀ ਸਾਡਾ ਇਸੇ ਗੱਲ ਦਾ ਹੀ ਹੈ ਵੀ ਜਿਹੜਾ ਪਿਛਲੇ ਦਿਨਾਂ ਤੋਂ ਬਹੁਤ ਲੰਮੇ ਟਾਈਮ ਤੋਂ ਬਹੁਤ ਜ਼ਿਆਦਾ ਮਤਲਬ ਬਲੈਕ ਸਾਡੇ ਪਿੰਡ ਦੇ ਵਿੱਚ, ਕਦੇ ਸ਼ਰਾਬ ਦੀ, ਕਦੇ ਗੋਲੀਆਂ ਦੀ, ਕਦੇ ਮਤਲਬ ਹੁਣ ਚਿੱਟੇ ਤੱਕ ਆ ਗਈ ਹੈ। ਤਿੰਨ ਚਾਰ ਨੌਜਵਾਨ ਵੀ ਚਿੱਟੇ ਦੀ ਭੇਟ ਚੜ੍ਹ ਚੁੱਕੇ ਸਾਡੇ ਪਿੰਡ ਦੇ। ਤਾਂ ਸਾਨੂੰ ਤਾਂ ਸਾਰਾ ਇਹੀ ਲੱਗਦਾ ਹੈ ਕਿ ਪੁਲਿਸ ਦਾ ਹੀ ਹੱਥ ਹੈ, ਜੋ ਕਿ ਕਾਤਲ ਹਜੇ ਤੱਕ ਫੜੇ ਨਹੀਂ ਗਏ।
ਤਾਂ ਉਹ ਸ਼ੈ ਵੀ ਪੁਲਿਸ ਦੀ ਹੈ ਨਹੀਂ। ਪੁਲਿਸ ਜਦੋਂ ਇੱਕ ਮਤਲਬ ਇੰਟੈਲੀਜੈਂਸ ਇਹਨਾਂ ਦੀ ਦੂਰ ਦੂਰ ਤੱਕ ਪਤਾ ਲਾ ਲੈਂਦੀ ਵੀ ਕਿੱਥੇ ਕੀ ਹੋ ਰਿਹਾ, ਕਿੱਥੇ ਯੂਨੀਅਨ ਵਾਲੇ ਧਰਨਾ ਦੇਣਗੇ ਜਾਂ ਕੀ ਕਰਨਗੇ, ਤਾਂ ਇਹਨਾਂ ਤੋਂ ਇੱਕ ਕਾਤਲ ਜਿਹੜਾ ਕਿ ਐਡਾ ਵੱਡਾ ਸੰਗੀਨ ਜੁਰਮ ਕੀਤਾ ਜੀ ਨੇ, ਉਹਦਾ ਇਹਨਾਂ ਤੋਂ ਪਤਾ ਨਹੀਂ ਲਾਇਆ ਜਾ ਰਿਹਾ। ਇੰਟੈਲੀਜੈਂਸੀ ਉੱਥੇ ਫੇਲ ਹੈ ਜਾਂ ਇਹਨਾਂ ਦੀ ਸੀਆਈਡੀ ਕੁਝ ਨਹੀਂ ਕਰ ਸਕਦੀ। ਇਹ ਸਿਰਫ ਸਾਨੂੰ ਤਾਂ ਇਹੀ ਲੱਗਦਾ ਹੈ ਵੀ ਪੁਲਿਸ ਦੀ ਛਾਇਆ ਛਤਰ ਹੇਠ ਹੀ ਸਾਰਾ ਕੁਝ ਹੋ ਰਿਹਾ।
ਤਾਂ ਪੁਲਿਸ ਦੇ ਸਵਾਲ ਹੈ ਜਿਹੜੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਤਾਂ ਬੜੇ ਦਾਅਵੇ ਕਰਦੇ ਆ, ਕਹਿੰਦੇ ਅਸੀਂ ਨਸ਼ਾ ਮੁਕਤ ਹੈ ਪੰਜਾਬ ਨੂੰ, ਜ਼ਿਲ੍ਹੇ ਨੂੰ, ਮੁਕਤਸਰ ਸਾਹਿਬ ਨੂੰ ਕਰ ਦੇਣਾ, ਪਰ ਉੱਥੇ ਤਾਂ ਫੇਲ ਸਾਬਤ, ਤੂੰ ਕਹਿ ਰਹੇ ਹੋ ਫੇਲ ਸਾਬਤ ਹੈ।
ਉਹ ਤਾਂ ਕਹਿਣ ਦੀਆਂ ਗੱਲਾਂ ਜੀ, ਹਕੀਕਤ ਤਾਂ ਗਰਾਊਂਡ ਤੋਂ ਪਤਾ ਲੱਗਣਾ। ਗਰਾਊਂਡ ਦੇ ਸਾਡੇ ਪਿੰਡ ਦੇ ਵਿੱਚ ਆ ਕੇ ਪਤਾ ਕਰੋ ਤੁਸੀਂ, ਅੱਜ ਵੀ ਚਿੱਟਾ ਸ਼ਰੇਆਮ ਵਿਕੀ ਜਾਂਦਾ ਹੈ। ਸਾਰੇ ਪਿੰਡ ਨੇ ਇਕੱਠਾ ਹੋ ਕੇ ਇੱਕ ਲਿਸਟ ਬਣਾ ਕੇ ਡੀਐਸਪੀ ਸਾਹਿਬ ਜਸਪਾਲ ਸਿੰਘ ਨੂੰ ਦਿੱਤੀ ਹੋਈ ਹੈ ਅੱਜ ਤੋਂ 10-15 ਦਿਨ ਪਹਿਲਾਂ ਵੀ ਆਹ ਭਾਈ ਮੁੰਡੇ ਮਤਲਬ ਨਸ਼ਾ ਪਿੰਡ ਦੇ ਵਿੱਚ 34 ਕੇ 35 ਬੰਦੇ ਆ ਜਿਹੜੇ ਵੇਚਦੇ ਆ, ਪਰ ਇੱਕ ਵੀ ਗ੍ਰਿਫਤਾਰੀ ਨਹੀਂ ਹੋਈ। ਅੱਜ ਉਸ ਗੱਲ ਨੂੰ ਘੱਟੋ ਘੱਟ 10-15 ਦਿਨ ਹੋ ਗਏ, ਲਿਸਟ ਦਿੱਤੀ ਨੂੰ 10 ਦਿਨ ਹੋ ਗਏ ਹੋਣੇ। ਸ਼ਰੇਆਮ ਚਿੱਟਾ ਅਜੇ ਵੀ ਵਿਕ ਰਿਹਾ।
ਤਾਂ ਬਿਲਕੁਲ ਸ਼ਰੇਆਮ ਚਿੱਟਾ ਵਿਕਦਾ ਹੈ, ਤਾਂ ਪੁਲਿਸ ਨੂੰ ਸਾਵਧਾਨ ਪੁਲਿਸ ਕਿਉਂ ਹੈ? ਆਖਿਰਕਾਰ ਪੁਲਿਸ ਦੇ ਮੂੰਹ ਤੇ ਚੁੱਪੀ ਕਿਉਂ ਵੱਟੀ ਹੋਈ ਹੈ? ਲੰਬੀ ਥਾਣੇ ਦੇ ਬਾਹਰ, ਲੰਬੀ ਡੀਐਸਪੀ ਦਾ ਜਿਹੜਾ ਆਫਿਸ ਹੈ, ਉਸ ਦੇ ਬਾਹਰ ਦੀਆਂ ਤਸਵੀਰਾਂ ਵੀ ਨੇ। ਆਖਿਰਕਾਰ ਨਸ਼ਾ ਤਸਕਰਾਂ ਦੇ ਖਿਲਾਫ ਪਿੰਡ ਜਿਹੜੀ ਹੈ ਵੱਡੇ ਤੌਰ ਦੇ ਉੱਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਉੱਥੇ ਹੀ ਕਿਉਂ ਆਖਿਰਕਾਰ ਵੱਡੇ ਤੌਰ ਦੇ ਉੱਤੇ ਨਸ਼ਾ ਤਸਕਰੀ ਹੁੰਦੀ ਹੈ, ਪਰ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਬਣੇ ਰਹੋ Punjab Haryana ਦੇ ਜਗਮੋਹਨ ਦੇ ਨਾਲ, ਜਤਿਨ ਲੰਬੀ।